ਸਿੰਘ ਸੇਵਾ ਫਾਉਂਡੇਸ਼ਨ ਸਮਾਣਾ ਵੱਲੋਂ ਅੱਜ ਸਤੀ ਮੰਦਰ ਦੇ ਹਾਲ ਦੇ ਵਿੱਚ ਥੈਲੀਸੀਮੀਆ ਪੀੜਤ ਬੱਚਿਆਂ ਦੇ ਲਈ ਛੇਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਰਜੇਸ਼ ਗਰਗ, ਜੋ ਕਿ ਸਾਡੇ ਅਧਿਆਪਕ ਸੀ, ਛੋਟੀ ਉਮਰ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ। ਇਸ ਦੇ ਨਾਲ ਹੀ ਅਵਤਾਰ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਕੈਂਪ ਅੱਜ ਖੂਨਦਾਨ ਕੈਂਪ ਜੋ ਲਗਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੀ ਕੁਝ ਕਵਰੇਜ।
ਇਹਨਾਂ ਨੂੰ ਕਿਉਂ ਪੈਰ ਲਟਕਾ ਕੇ ਨਾ ਬੈਠੋ, ਪੈਰ ਦੇ
ਠੀਕ ਹੋ ਪ੍ਰਵੀਨ ਜੀ? ਦੇਤਾ ਜੀ ਖੂਨਦਾਨ?
ਹਾਂਜੀ, ਹਾਂਜੀ, ਹਾਂਜੀ।
ਜੀ।
ਕੋਈ ਆਪਰੇਸ਼ਨ ਹੋਇਆ ਹੋਵੇ, ਕੋਈ ਡੇਂਗੂ ਮਲੇਰੀਆ ਚ ਹੋਵੇ ਜਾਂ ਕੋਈ ਸ਼ੂਗਰ, ਬੀਪੀ ਕਰਨਾ ਰਾਣੀ ਰੋਡ ਤੇ। ਇਸ ਤੋਂ ਪਹਿਲੇ ਖੂਨਦਾਨ ਕਦੋਂ ਕਰਿਆ?
ਅੱਗੇ ਆ ਜਾਓ, ਅੱਗੇ ਆਓ, ਅਗਲੇ ਆ ਜਾਓ, ਇੱਧਰ ਆ ਜਾਓ।
ਕੋਈ ਗੱਲ ਨਹੀਂ, ਤੁਸੀਂ ਬਲੱਡ ਨਾ ਦਿਓ, ਤੁਸੀਂ ਆ ਜਾਓ ਬਸ।
ਤੱਕ ਲਗਾਵਾਂਗੇ। ਕੋਈ ਗੱਲ। ਬਾਂਹ ਮੋੜੋ ਇੱਧਰ, 20 ਮਿੰਟ ਬਾਂਹ ਮੋੜ ਕੇ ਰੱਖੋ।
ਸਿੰਘ ਸੇਵਾ ਫਾਉਂਡੇਸ਼ਨ ਵੱਲੋਂ ਜੋ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ, ਆਓ ਗੱਲ ਕਰਾਂਗੇ ਇਸ ਕੈਂਪ ਸੰਬੰਧੀ ਜ਼ਰੂਰੀ ਜਾਣਕਾਰੀ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਅੱਜ ਕੈਂਪ ਲਗਾਇਆ ਗਿਆ ਸਤੀ ਮੰਦਿਰ ਦੇ ਵਿੱਚ।
ਸਿੰਘ ਸੇਵਾ ਫਾਉਂਡੇਸ਼ਨ ਵੱਲੋਂ ਇਹ ਕੈਂਪ ਜਿਹੜਾ ਲਾਇਆ ਜਾ ਰਿਹਾ ਹੈ, ਇਹ ਛੇਵਾਂ ਖੂਨਦਾਨ ਕੈਂਪ ਆ। ਇਹ ਥੈਲਾਸੀਮੀਆ ਪੀੜਤ ਬੱਚਿਆਂ ਲਈ ਲਗਾਇਆ ਜਾ ਰਿਹਾ ਹੈ। ਥੈਲਾਸੀਮੀਆ ਪੀੜਤ ਬੱਚੇ ਉਹ ਹੁੰਦੇ ਨੇ ਜਿਨ੍ਹਾਂ ਦਾ ਇਹਨਾਂ ਦਿਨਾਂ ਦੇ ਵਿੱਚ ਖੂਨ ਬਹੁਤ ਘੱਟ ਜਾਂਦਾ ਹੈ। ਉਹ ਸਾਡੇ ਖੂਨ ਤੇ ਜਿਉਂਦੇ ਨੇ। ਜਦੋਂ ਅਸੀਂ ਮਨੁੱਖੀ ਖੂਨ ਨੂੰ ਦਿੰਦੇ ਹਾਂ ਤਾਂ ਉਹ ਖੂਨ ਲੈ ਕੇ ਜਿਉਂਦੇ ਰਹਿੰਦੇ ਨੇ। ਇਸ ਕਰਕੇ ਉਹਨਾਂ ਦੀ ਹੈਲਪ ਲਈ ਅਸੀਂ ਇਹ ਥੈਲਾਸੀਮੀਆ ਪੀੜਤ ਬੱਚਿਆਂ ਦੀ ਕੈਂਪ ਲਾਉਂਦੇ ਹਾਂ, ਹਰ ਸਾਲ ਲਾਉਂਦੇ ਹਾਂ ਤੇ ਇਹ ਵੀ ਉਹਨਾਂ ਦੀ ਲਈ ਲਾਇਆ ਜਾ ਰਿਹਾ ਹੈ।
ਰਾਣਾ ਜੀ, ਕੀ ਕਹਿਣਾ ਚਾਹੋਗੇ? ਖੂਨਦਾਨ ਕੈਂਪ ਲਗਾਇਆ ਗਿਆ ਤੁਹਾਡੀ ਸੰਸਥਾ ਵੱਲੋਂ, ਪਹਿਲਾਂ ਵੀ ਖੂਨਦਾਨ ਕੈਂਪ ਲਗਾਏ ਗਏ ਨੇ, ਸਾਰੇ ਤੁਹਾਡੇ ਜੋ ਮੈਂਬਰ ਨੇ ਉਹ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈ ਰਹੇ ਨੇ।
ਸਰ, ਸਾਡੀ ਸੰਸਥਾ ਵੱਲੋਂ ਛੇਵਾਂ ਖੂਨਦਾਨ ਕੈਂਪ ਲਾਇਆ ਜਾ ਰਿਹਾ ਥੈਲਾਸੀਮੀਆ ਬੱਚਿਆਂ ਵਾਸਤੇ ਜੀ। ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਜੀ ਸਾਡੀ ਸਾਰੀ ਟੀਮ ਦਾ, ਜਿਹੜੇ ਹਰ ਵਾਰ ਯੋਗਦਾਨ ਕਰਦੇ ਨੇ, ਤੇ ਨੈਕਸਟ ਜੀ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਡੋਨੇਟ ਕਰਦੇ ਨੇ ਖੂਨ।
ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅੱਗੋਂ ਵੀ ਉਹਨਾਂ ਨੂੰ ਬੇਨਤੀ ਕਰਦੇ ਹਾਂ, ਇੱਦਾਂ ਹੀ ਆਪਣਾ ਖੂਨਦਾਨ ਕਰਿਆ ਕਰੋ, ਕਿਉਂਕਿ ਗਰਮੀ ਦੇ ਟਾਈਮ ਦੇ ਵਿੱਚ ਬੱਚਿਆਂ ਦਾ, ਥੈਲਾਸੀਮੀਆ ਪੀੜਤ ਬੱਚਿਆਂ ਦਾ ਖੂਨ ਘਟ ਜਾਂਦਾ ਜੀ। ਉਹਦੇ ਕਰਕੇ ਸਾਰਿਆਂ ਨੂੰ ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਜੀ।
ਅਸੀਂ ਦੇਖਦੇ ਸੀ ਇਹ ਕੈਂਪ ਹੈ ਜਿਹੜਾ ਇਹ ਅਵਤਾਰ ਸਿੰਘ ਜੀ ਦੀ ਯਾਦ ਦੇ ਵਿੱਚ ਪਹਿਲਾਂ ਲਗਾਇਆ ਜਾਂਦਾ ਸੀ, ਹੁਣ ਇਹ ਰਜੇਸ਼ ਕੁਮਾਰ ਗਰਗ ਸ਼ੰਮੀ ਜੀ, ਜੋ ਕਿ ਸਾਨੂੰ ਵਿਛੋੜਾ ਦੇ ਗਏ ਸੀ, ਉਹਨਾਂ ਦੀ ਵੀ ਅਸੀਂ ਫੋਟੋ ਇਹਦੇ ਵਿੱਚ ਦੇਖ ਰਹੇ ਹਾਂ। ਉਹਦੇ ਲਈ ਵੀ ਤੁਹਾਨੇ ਉਪਰਾਲਾ ਕੀਤਾ ਹੈ। ਇਹ ਦੋਨੇ ਇਹਨਾਂ ਆਤਮਾਵਾਂ ਲਈ ਕੀ ਸੰਦੇਸ਼ ਕਰਨਾ ਚਾਹੋਗੇ?
ਸਰ, ਇੱਦਾਂ ਜੀ, ਸਾਡੇ ਜਿਹੜੇ ਟੀਮ ਦੇ ਮੈਂਬਰ ਨੇ ਜੀ, ਸਾਡੇ ਜਿਹੜੇ ਟੀਮ ਦੇ ਯੋਧੇ ਨੇ, ਉਹਨਾਂ ਦੀ ਫੈਮਿਲੀ ਮੈਂਬਰ ਚੋਂ ਨੇ ਜੀ ਅੱਗੇ। ਤੇ ਇਸ ਕਰਕੇ ਫਿਰ ਅਸੀਂ ਇਹਨਾਂ ਨੂੰ ਇਹ ਜਿਹੜਾ ਖੂਨਦਾਨ ਕੈਂਪ ਇਹਨਾਂ ਨੂੰ ਸਮਰਪਿਤ ਕੀਤਾ ਜੀ, ਦੋਨਾਂ ਜਿਹੜੀਆਂ ਵਿਛੜੀਆਂ ਰੂਹਾਂ ਨੇ। ਠੀਕ ਹੈ ਜੀ, ਨੈਕਸਟ।
ਪ੍ਰਵੀਨ ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਕੈਂਪ ਲਗਾਇਆ ਗਿਆ, ਤੁਹਾਡੇ ਬ੍ਰਦਰ ਸੀਗੇ ਰਜੇਸ਼ ਕੁਮਾਰ ਸ਼ੰਮੀ ਜੀ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ?
ਇਹ ਸਿੰਗਲਾ ਸਾਹਿਬ, ਸਿੰਘ ਸੇਵਾ ਫਾਉਂਡੇਸ਼ਨ ਸਮਾਣਾ ਦੇ ਵੱਲੋਂ ਜੋ ਅੱਜ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਇਹ ਤਕਰੀਬਨ ਸਾਡਾ ਇਹ 6ਵਾਂ 7ਵਾਂ ਕੈਂਪ ਆ ਜੀ ਬਲੱਡ ਡੋਨੇਸ਼ਨ ਦੇ ਸੰਬੰਧ ਦੇ ਵਿੱਚ। ਜੋ ਖਾਸ ਤੌਰ ਤੇ ਅੱਜ ਦੇ ਕੈਂਪ ਦੀ ਜਿਹੜੀ ਜੋ ਵਿਸ਼ੇਸ਼ ਗੱਲ ਇਹ ਆ ਕਿ ਇਹ ਵਾਲਾ ਜੋ ਕੈਂਪ ਅੱਜ ਸਾਡੇ ਦੋ ਅਧਿਆਪਕ ਸਾਥੀ, ਜੋ ਕਿ ਇੱਕ ਤਾਂ ਮੇਰੇ ਛੋਟੇ ਬ੍ਰਦਰ ਸੀ ਰਜੇਸ਼ ਜੀ ਤੇ ਇੱਕ ਅਵਤਾਰ ਸਿੰਘ ਜੀ, ਇਹਨਾਂ ਦੀ ਇਹ ਮਤਲਬ ਸੋਚ ਨੂੰ ਸਮਰਪਿਤ ਕੈਂਪ ਲਗਾਇਆ ਗਿਆ। ਤੋ ਅਸੀਂ ਧੰਨਵਾਦ ਕਰਦੇ ਹਾਂ ਸਿੰਘ ਸੇਵਾ ਫਾਉਂਡੇਸ਼ਨ ਦਾ, ਜਿਨ੍ਹਾਂ ਨੇ ਅੱਜ ਇਹ ਕੈਂਪ ਲਗਾਇਆ ਤੇ ਜੋ ਕਿ ਇਹ ਬਲੱਡ ਜਿਹੜਾ ਇਹ ਥੈਲਾਸੀਮੀਆ ਪੀੜਤ ਬੱਚਿਆਂ ਨੂੰ ਚੜ੍ਹਾਇਆ ਜਾਣਾ। ਤੇ ਮੈਂ ਧੰਨਵਾਦ ਕਰਦਾ ਫਿਰ ਦੁਬਾਰਾ ਤੋਂ ਸਿੰਘ ਸੇਵਾ ਟੀਮ ਦਾ ਕਿ ਜਿਨ੍ਹਾਂ ਨੇ ਅੱਜ ਇਹ ਸਾਡੇ ਅਧਿਆਪਕ ਸਾਥੀਆਂ ਨੂੰ ਜਿਹੜੇ ਕੈਂਪ ਆ ਇਹ ਸਮਰਪਿਤ ਕੀਤਾ ਜੀ। ਉਹਨਾਂ ਦੇ ਵੱਲੋਂ ਜੋ ਇਹ ਕੈਂਪ ਲਗਾਇਆ ਗਿਆ, ਇਹਨਾਂ ਦੀ ਸੋਚ ਨੂੰ ਇਹ ਇੱਕ ਬਹੁਤ ਸੱਚੀ ਸੁੱਚੀ ਜਿਹੜੀ ਸ਼ਰਧਾਂਜਲੀ ਸਮਰਪਿਤ ਕੀਤੀ ਗਈ ਸੀ।
ਮਤਲਬ ਕਿਤੇ ਨਾ ਕਿਤੇ ਜਿਹੜਾ ਖੂਨਦਾਨ ਹੈ, ਇਹ ਬਹੁਤ ਵੱਡਾ ਦਾਨ ਹੈ, ਕਿਉਂਕਿ ਐਕਸੀਡੈਂਟ ਦੇ ਵਿੱਚ ਦੇਖੀਏ।
ਇਸ ਕੈਂਪ ਦੇ ਦੌਰਾਨ ਸਾਡੇ ਸਮਾਣਾ ਦੇ ਦੋ ਅਧਿਆਪਕ ਨੇ, ਬਸੰਤ ਜੀ ਅਤੇ ਹਰਜਿੰਦਰ ਕੌਰ ਜੀ, ਜੋ ਕਿ ਸਰਕਾਰੀ ਅਧਿਆਪਕ ਨੇ, ਇਹਨਾਂ ਵੱਲੋਂ ਇਸ ਖੂਨਦਾਨ ਕੈਂਪ ਦੇ ਵਿੱਚ ਪਹੁੰਚ ਕੇ ਦੋਨੇ ਪਤੀ ਪਤਨੀ ਵੱਲੋਂ ਵੀ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਿੱਤਾ ਗਿਆ ਤੇ ਖੂਨਦਾਨ ਦਿੱਤਾ ਗਿਆ ਜ਼ਰੂਰਤਮੰਦ ਪਰਿਵਾਰਾਂ ਦੇ ਲਈ। ਮੈਡਮ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਖੂਨਦਾਨ ਦੇਣ ਲਈ ਆਏ ਹੋ?
ਦੇਖੋ, ਜਿਹੜਾ ਖੂਨਦਾਨ ਮਹਾਂਦਾਨ ਕਿਹਾ ਗਿਆ, ਜੇ ਅਗਰ ਕਿਸੇ ਦੀ ਅਸੀਂ ਹੈਲਪ ਖੂਨਦਾਨ ਕਰਕੇ ਕਰ ਸਕਦੇ, ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਤੋਂ ਕਦੇ ਸਾਨੂੰ ਪਿੱਛੇ ਨਹੀਂ ਹੋਣਾ ਚਾਹੀਦਾ। ਚਾਹੇ ਲੇਡੀਜ਼ ਚਾਹੇ ਜੈਂਟਸ, ਉਹਨਾਂ ਨੂੰ ਹਮੇਸ਼ਾ ਖੂਨਦਾਨ ਕਰਨ ਲਈ ਅੱਗੇ ਆਉਣਾ ਚਾਹੀਦਾ।
ਬਸੰਤ ਜੀ, ਕੀ ਕਹਿਣਾ ਚਾਹੋਗੇ? ਪਤਨੀ ਸਮੇਤ ਉਰੇ ਖੂਨਦਾਨ ਦੇਣ ਲਈ ਤੁਸੀਂ ਪਹੁੰਚੇ ਹੋ।
ਖੂਨਦਾਨ ਕਰਕੇ ਅਸੀਂ ਯਾਨੀ ਕਿ ਵੱਧ ਤੋਂ ਵੱਧ ਲੋਕਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਮੈਂ 20-25 ਵਾਰ ਪਹਿਲਾਂ ਵੀ ਦਾਨ ਕਰ ਚੁੱਕਿਆ, ਤਿੰਨ ਚਾਰ ਵਾਰ ਮੇਰੇ ਮਿਸਿਸ ਵੀ ਦਾਨ ਕਰ ਚੁੱਕੇ ਨੇ ਬਲੱਡ ਡੋਨੇਟ। ਤੇ ਜਦੋਂ ਕਦੇ ਮੈਸੇਜ ਆਉਂਦਾ ਵੀ ਤੁਹਾਡਾ ਜਿਹੜਾ ਬਲੱਡ ਸੀਗਾ ਉਹ ਅਸੀਂ ਕਿਸੇ ਨੂੰ ਡੋਨੇਟ ਕਰਤਾ ਜਾਂ ਚਾੜਤਾ, ਤਾਂ ਉਸ ਸਮੇਂ ਬਹੁਤ ਖੁਸ਼ੀ ਹੁੰਦੀ ਹੈ।
ਬਸੰਤ ਜੀ ਤੇ ਉਹਨਾਂ ਦੀ ਪਤਨੀ ਦੋਨੇ ਹੀ ਦੇਖੋ ਖੂਨਦਾਨ ਕੈਂਪ ਦੇ ਵਿੱਚ ਪਹੁੰਚੇ ਨੇ। 20-25 ਵਾਰ ਬਸੰਤ ਜੀ ਨੇ ਖੂਨਦਾਨ ਕਰਤਾ ਤੇ ਚਾਰ ਪੰਜ ਵਾਰੀ ਉਹਨਾਂ ਦੀ ਵਾਈਫ ਨੇ ਵੀ ਖੂਨਦਾਨ ਕੈਂਪ ਕੀਤਾ। ਬਹੁਤ ਵਧੀਆ ਇਹ ਦੋਨੇ ਪਤੀ ਪਤਨੀ ਦੀ ਸੋਚ ਹੈ। ਸਾਨੂੰ ਚਾਹੇ ਔਰਤਾਂ ਨੇ ਚਾਹੇ ਜੈਂਟਸ ਨੇ, ਸਭ ਨੂੰ ਖੂਨਦਾਨ ਦੇ ਵਿੱਚ ਆਪਣਾ ਯੋਗਦਾਨ ਦੇਣਾ ਚਾਹੀਦਾ ਹੈ। ਆ ਰਹੇ ਹੋ, ਆ ਰਹੇ ਹੋ। ਜੀ, ਕੀ ਕਹਿਣਾ ਚਾਹੋਗੇ ਅੱਜ ਜੋ ਖੂਨਦਾਨ ਕੈਂਪ ਲਗਾਇਆ ਗਿਆ ਹੈ?
ਸਰ, ਅਸੀਂ ਬੜੇ ਧੰਨਵਾਦੀ ਹਾਂ ਸਿੰਘ ਸੇਵਾ ਫਾਉਂਡੇਸ਼ਨ ਦਾ, ਜਿਨ੍ਹਾਂ ਨੇ ਕੀ ਹੈ ਇੱਕ ਮਹਾਨ ਸੋਚ ਦਾ ਪ੍ਰਗਟਾਵਾ ਕਰਦੇ ਹੋਏ ਜੋ ਸਾਡੇ ਸਾਥੀ ਚਲੇ ਗਏ ਨੇ, ਉਹਨਾਂ ਦੀ ਯਾਦ ਵਿੱਚ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ ਤੇ ਇਹ ਜਿਹੜਾ ਬਲੱਡ ਹੈ ਉਹ ਕੀ ਹੈ ਜ਼ਰੂਰਤਮੰਦ ਲੋਕਾਂ ਨੂੰ ਕੀ ਹੈ ਦਾਨ ਕੀਤਾ ਜਾਂਦਾ ਹੈ। ਧੰਨਵਾਦੀ ਅਸੀਂ ਸਿੰਘ ਸੇਵਾ ਫਾਉਂਡੇਸ਼ਨ।